ਕੀ ਵਿਗੜ ਜੂਗਾ? ਬੈਠੀ ਆਰਡਰ ਮਾਰਦੀ ਰਹਿੰਦੀ ਆ ਤੂੰ ਵੀ।
ਇੱਧਰ ਵੀ।
ਮੰਮੀ, ਤੂੰ ਕਹੇਂਗੀ ਮੈਨੂੰ ਨਾ ਬੋਲੋ, ਤੁਸੀਂ ਬਾਹਲੀ ਲਾਡਲੀ ਨੂੰਹ ਦੀ ਪੈਰਵਾਈ ਕਰਦੇ ਹੋ, ਠੀਕ ਆ?
ਓਏ ਪੱਲੀ ਪੱਲੀ।
ਉਦੋਂ ਮੈਂ ਤਾਂ ਹੀ ਕਹਿਣਾ ਵੀ ਜਾ ਕੇ ਪੁੱਛ ਲੈ, ਜੇ ਨਹੀਂ ਕੁੜੀ ਤੋਂ ਬਣੀ ਰੋਟੀ ਤੂੰ ਲਿਆ ਦੇ ਮੈਨੂੰ ਬਣਾ ਕੇ ਭਾਈ, ਹੋਰ ਕੀ ਆ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਉਦੋਂ ਨੂੰ ਗੁਰੀ ਆ ਜਾਊਗਾ। ਗੁਰੀ, ਤੂੰ ਕਮਰੇ ਚੋਂ ਹੀ ਨਿਕਲਿਆ ਈ।
ਠੀਕ ਹੈ ਜੀ।
ਉਹ ਬਾਪੂ, ਉਹ ਮੰਮੀ, ਕੀ ਗੱਲ ਰੋਟੀ ਨਹੀਂ ਖਾਧੀ ਹਜੇ?
ਹੂੰ।
ਵੇ ਆਹੋ, ਤੇਰੀ ਮਹਾਰਾਣੀ ਰੋਟੀ ਲਿਆਊਗੀ ਤਾਂ ਹੀ ਖਾਵਾਂਗੇ, ਰੋਟੀ ਦਾ ਤਾਂ ਕੁਝ ਪਤਾ ਹੀ ਨਹੀਂ। ਤੈਨੂੰ ਵੀ ਭੁੱਖ ਲੱਗੀ ਹੋਣੀ ਆ। ਉਹ ਮੰਮੀ, ਰੋਟੀ ਦਾ ਟਾਈਮ ਆ, ਭੁੱਖ ਤਾਂ ਲੱਗੂਗੀ। ਕੋਈ ਨਾ, ਮੈਂ ਆਵਾਜ਼ ਮਾਰਦਾ ਉਹਨੂੰ ਵੀ ਕਾਹਤੋਂ ਅੱਜ ਲੇਟ ਆ। ਉਹ ਮਨਪ੍ਰੀਤ, ਮਨਪ੍ਰੀਤ, ਮੈਂ ਰਸੋਈ ਚੋਂ ਆ ਗਈ, ਦੋਨੇ ਥਾਲ ਚੱਕ ਲਿਆਂਦੇ ਮੈਂ ਤੁਹਾਡੀ ਰੋਟੀ ਵਾਲੇ। ਮੰਮੀ, ਮੈਂ ਸਬਜ਼ੀ ਪਾ ਰਹੀ ਸੀ, ਆ ਲਓ ਬਾਪੂ, ਆ ਲਓ ਰੋਟੀ, ਤੁਸੀਂ ਖਾ ਲਓ। ਤੂੰ ਕਹੇਂਗਾ ਅੱਜ ਰੋਟੀ ਨੂੰ ਲੇਟ ਕਾਹਤੋਂ ਹੋ ਗਈ? ਮੈਂ ਕਹੂੰਗੀ ਮੈਂ ਸਬਜ਼ੀ ਧਰੀ ਸੀ, ਉਹਨੂੰ ਟਾਈਮ ਲੱਗ ਗਿਆ, ਬਾਕੀ ਤੁਸੀਂ ਬੈਠੋ, ਮੈਂ ਤੁਹਾਡੀ ਵੀ ਰੋਟੀ ਪਾ ਲਿਆਉਂਦੀ ਆ।
ਹੂੰ। ਹੂੰ।
ਬੇਬੇ ਰੋਟੀ ਖਾਣ ਸਾਰ
ਠੀਕ ਹੈ।
ਆ ਲੰਘਿਆ ਮਾਸੀ, ਮੈਂ ਤੈਨੂੰ ਘਰੇ ਘਰੇ ਵੀ ਉਡੀਕਦੀ ਰਹੀ, ਤੂੰ ਉੱਥੇ ਵੀ ਨਹੀਂ ਮਿਲੀ।
ਆਏ। ਇਹ ਕੀ ਕਰ
ਆ ਜਾ, ਬਹਿ ਜਾ, ਇਹ ਮਤਲਬ ਜਾ ਕੇ ਵੀ ਆਈ।
ਲੈ ਸਮਝਾ ਕੁੜੀਏ, ਇਹਦਾ ਮਰੀਕ ਉਰੀ ਕਿੱਥੇ?
ਮੰਜੇ ਤੇ ਬੈਠੀ ਆ ਤੂੰ, ਤੂੰ ਕਹੇਂਗੀ ਇਹ ਕਿੱਥੋਂ ਆ ਗਈ, ਹੁਣ ਪਤਾ ਨਹੀਂ ਕੀ ਕਹੂਗੀ। ਠੀਕ ਆ? ਤੂੰ ਕਹੇਂਗੀ ਕਿ ਗੁਰੀ ਦੀ ਮਾਂ ਕਹਿੰਦੀ ਹਾਂ ਹਾਂ ਲੰਘਿਆ ਮਾਸੀ, ਮੈਂ ਤੈਨੂੰ ਹੀ ਘਰੇ ਉਡੀਕਦੀ ਰਹਿ ਗਈ ਵੀ ਤੂੰ ਮਿਲੀ ਨਹੀਂ, ਤੇ ਮੈਂ ਤੇਰੇ ਘਰੇ ਤੈਨੂੰ ਉਡੀਕਦੀ ਰਹੀ, ਤੂੰ ਉੱਥੇ ਮਿਲੀ ਨਹੀਂ।
ਨਵੇਂ ਬੰਦੇ ਬੁਲਾਏ ਨੇ ਰਾਜਸਥਾਨ ਤੋਂ ਸਪੈਸ਼ਲ, ਸਪੈਸ਼ਲ ਨਵੇਂ ਬੰਦੇ ਰਾਜਸਥਾਨ ਤੋਂ ਬੁਲਾਏ ਨੇ ਆਪਾਂ ਸ਼ੂਟਿੰਗ।
ਮੈਂ ਕਿਹਾ ਭਾਈ ਆਪਣੇ ਘਰੇ ਆ ਗਈ, ਬਹਿ ਜਾ ਬਹਿ ਜਾ। ਮੈਨੂੰ ਤਾਂ ਜਵਾਕਾਂ ਨੇ ਦੱਸਿਆ ਵੀ ਤੁਸੀਂ ਦੋਵੇਂ ਜਾਣੇ ਆਏ ਸੀ, ਹੋਰ ਦੱਸ।
ਇਹ ਬੰਦੇ ਨੇ ਸਟੋਰੀ ਲਿਖਾਈ ਹੈ ਬਈ, ਸਮਝ ਚ ਘੱਟ ਆ ਰਹੀ ਹੈ, ਬਰੀਕ ਅੱਖਰ ਨੇ।
ਆਹ ਕੀ ਨਾਮ ਲੈ, ਹੋਰ ਦੱਸ ਜਗਤਾਰ ਕਿੱਥੇ ਆ?
इनको अच्छी नहीं लगती हमारी स्क्रिप्ट लिखी हुई, तो
ਉਹ ਤਾਂ ਖੇਤ ਗਏ ਨੇ, 2-3 ਦਿਨ ਹੋ ਗਏ,
ਸਾਨੂੰ ਵੀ ਕਮੈਂਟ।
हमारा ये होता है।
2-3 ਦਿਨ ਤੋਂ ਗਏ ਨਹੀਂ ਸੀਗੇ, ਕਹਿੰਦੇ ਅੱਜ ਗੇੜਾ ਕੱਢਿਆ ਵਾ। ਮੇਰਾ ਤੁਹਾਡੇ ਵੱਲ ਆਉਣਾ ਹੋਇਆ, ਮੈਂ ਸੋਚਿਆ
ਜਾਣਕਾਰੀ ਤਾਂ ਪੁੱਛ ਲੈ ਕੋਈ।
ਹਾਂ,
ਮਿਲਦੀ ਚੱਲਾਂ, ਅਸੀਂ ਗੁਰੂ ਘਰ ਗਏ ਸੀ ਮੱਥਾ ਟੇਕਣ।
हाँ जी, ऐसे देखो ਹੁਣ।
ਇਹ ਵੀ ਕਹਿੰਦੇ ਸੀ ਮਾਸੀ ਨੂੰ ਮਿਲ ਗਿਆ।
ਇਹ ਮੁੰਡਾ ਹੀ ਸਾਡੇ ਸਾਰੀ ਟੀਮ ਚੋਂ ਫਿੱਟ ਹੈ ਜੀ।
ਅੱਛਾ ਚੰਗਾ ਕੀਤਾ ਭਾਈ, ਮੈਂ ਤਾਂ ਕੱਲ ਤੇਰੇ ਮਾਸੜ ਨੂੰ ਲੈ ਕੇ ਸੰਗਰੂਰ ਗਈ ਸੀ, ਉੱਥੇ ਤੇਰੇ ਮਾਸੜ ਨੇ ਦਵਾਈ
ਪਤਾ ਗੱਲ ਕੀ ਹੈ, ਕਈ ਵਾਰ ਕੋਈ ਹੋ ਜਾਂਦਾ, ਕੋਈ ਬੈਠਾ ਹੁੰਦਾ, ਕੋਈ ਦੱਸ ਦੇ ਕੋਈ ਆਪਾਂ ਨੂੰ ਵੀ ਕੀ ਚੱਕਰ ਹੈ।
ਹਾਂ, ਇੱਕ ਹੀ ਆ ਮੁੰਡੇ ਦਾ ਥੋੜਾ ਜਿਹਾ ਪੇਟ ਜ਼ਿਆਦਾ ਉਹ
ਲਈ ਸੀ, ਬਸ ਮੁੜਦੇ ਨੂੰ ਘਰੇ ਆ। ਇਹ ਹੁਣ ਸੀਨ ਆਇਆ ਵੀ
ਹਾਂ, ਤੁਸੀਂ
ਹੋਈ ਜਾਂਦਾ ਹੈ।
ਉਹ ਮਾਰੀ।
ਕਿ ਦੋਨੇ ਤੁਹਾਡੇ ਘਰੇ ਹੋ ਕੇ ਆਏ ਆ, ਉੱਥੇ
ਵੀਡੀਓ 'ਚ ਦੇਖੀ ਆ, ਤੁਸੀਂ ਕਹਿੰਦੇ ਹੋਣੇ
ਤੇ
ਤਾਂ ਇਹਨਾਂ ਨੂੰ ਮਿਲੇ
ਕਮੈਂਟਾਂ 'ਚ।
ਕੋਈ ਸੋਲਿਊਸ਼ਨ ਹੈਗਾ ਜੀ ਇਹਦਾ ਕੋਈ?
ਨਹੀਂ, ਤੁਸੀਂ ਹੁਣ ਘਰੇ ਆ। ਤੂੰ ਕਹੇਂਗੀ ਵੀ ਭਾਈ ਮੈਂ ਤਾਂ ਤੁਹਾਨੂੰ ਘਰੇ ਨਹੀਂ ਮਿਲੀ, ਮੈਂ ਕਿਹਾ ਮੈਂ ਘਰੇ ਕੰਮ ਕੀ ਹੈ।
ਮੰਨ ਲਓ ਕੋਈ ਦੇਖ ਰਿਹਾ ਆਪਣੀ ਵਲੌਗ ਦੇਖ ਰਿਹਾ ਤਾਂ ਸੋਲਿਊਸ਼ਨ ਦੱਸ ਦਿਓ ਇਹ ਚੀਜ਼ ਦਾ।
ਇਹ ਕਹਿੰਦੇ ਅਸੀਂ ਗੁਰੂ ਘਰ ਮੱਥਾ ਟੇਕਣ ਗਏ ਸੀ, ਅਸੀਂ ਕਿਹਾ ਵੀ ਚੱਲ ਮਾਸੀ ਨੂੰ ਮਿਲ ਚੱਲੀਏ, ਤੁਸੀਂ ਮਿਲੇ ਨਹੀਂ।
ਥੋੜਾ ਜਿਹਾ ਕਮੈਂਟ ਜ਼ਿਆਦਾ ਆਉਣ ਲੱਗ ਗਏ ਯਾਰ ਮੁੰਡੇ ਨੂੰ, ਤੁਸੀਂ ਆਪ ਹੀ ਦੇਖ ਲਓ ਬਈ।
ਸੱਟਾ ਹੀ ਹੋਈ ਲੱਗਦਾ ਤੁਹਾਨੂੰ।
ਹਾਂ ਚੱਲ ਕੋਈ ਨਾ, ਹੋਰ ਸੁਣਾ ਕਿਵੇਂ ਆ ਸਿਹਤ ਤੇਰੀ?
ਪਿੰਡ 'ਚ ਵੀ ਹੁਣ ਤਾਂ ਕਹਿਣ ਲੱਗ ਗਏ ਯਾਰ,
ਜਵਾਕ
ਇੱਕ
ਕੀ ਕਹੀਏ।
ਠੀਕ ਆ? ਇੱਕ ਮਿੰਟ, ਮੈਂ ਪਹਿਲਾਂ
ਚੱਕਰ ਹੋਇਆ,
ਹੂੰ।
ਤੇਰੇ ਲਈ ਚਾਹ
ਮੇਰਾ ਗੱਲ ਦੱਸਾਂ,
ਕਿਵੇਂ?
ਬੋਲਦਾ। ਨੀ ਕੁੜੇ ਮਨਪ੍ਰੀਤ, ਮਾਸੀ ਆਈ ਆ, ਚਾਹ ਪਾਣੀ ਲਿਆ ਕੇ ਦੇ।
ਅੱਜ ਕੱਲ੍ਹ ਇੰਡਸਟਰੀ 'ਚ ਇੱਕ ਬਹੁਤ ਚੀਜ਼ ਚੱਲ ਰਹੀ ਹੈ ਵੀ
ਕਿਵੇਂ?
ਅੱਛਾ, ਨੂੰਹ ਰਾਣੀ ਘਰੇ ਹੀ ਆ, ਮੈਂ ਤਾਂ ਕਿਹਾ ਕਿਤੇ
ਬਚ ਕੇ ਰਿਹਾ ਕਰੋ।
ਹੂੰ।
ਸੋਚਿਆ ਗਈ ਹੋਣੀ ਆ।
ਪਤਾ ਕੀ ਗੱਲ ਹੋਈ, ਕੋਈ ਆਪਣੇ ਇੰਡਸਟਰੀ 'ਚ ਕੋਈ ਕੰਮ ਕਰਦੀ ਹੈ ਕੋਈ ਲੇਡੀਜ਼,
ਹਾਂ ਮਾਸੀ, ਇਹਨੇ ਕਿੱਥੇ ਜਾਣਾ ਹੈ, ਉਹਨੇ ਕਿਹੜਾ ਨੌਕਰੀਆਂ ਤੇ ਜਾਣਾ, ਘਰੇ ਹੀ ਆ।
ਹੂੰ।
ਚਲੋ।
US ਦਾ ਮੁੰਡਾ ਸੀ ਆਪਾਂ। ਚੱਲ ਫੇਰ ਕਰਾਂਗੇ ਸ਼ੇਅਰ ਗੱਲ ਬਾਅਦ ਚ, ਇਸੇ ਬਲੌਗ 'ਚ ਹੀ ਕਰਦੇ
ਠੀਕ। ਠੀਕ ਹੈ ਜੀ। ਅੱਜ ਮਾਤਾ ਜੀ ਨਵੇਂ ਐਡ ਹੋਏ ਨੇ।
ਬਲੌਗ ਵੀ ਆਈ ਕਰ।
ਬਾਅਦ ਚ ਕਰਦੇ ਗੁਰੀ ਦੀ ਮਾਂ
ਰਣਜੀਤ, ਰਣਜੀਤ ਹੈ ਜੀ।
ਕੁਝ ਮਰਜ਼ੀ ਕਹਿ ਦੀ ਵੀ ਘਰੇ ਹੈ
ਆਪਦੇ ਲਵੋ ਹੁਣੇ ਜਗਤਾਰ ਜੀ ਆ
ਯਾਰ, ਗੁਰੀ ਦੀ ਮਾਂ
ਇਹ ਵਲੌਗ ਤਾਂ ਬਣਾਉਂਦੇ ਨੇ, ਵਲੌਗ ਦੇ ਵਿੱਚ ਗਿਣ ਮਿਣ ਗਿਣ ਮਿਣ ਕਰੀ ਜਾਂਦੇ ਵੀ ਉੱਚੀ ਤਾਂ ਬੋਲ ਲਾ, ਸੁਣੇ ਤਾਂ ਸਹੀ ਕੁਛ।
ਹੁੰਦਾ ਹੀ
ਤੁਸੀਂ ਜੀ ਬਲੌਗ ਨੂੰ ਬਹੁਤ ਪਿਆਰ ਦੇ ਰਹੇ ਹੋ, ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਧੰਨਵਾਦ। ਠੀਕ ਹੈ ਜੀ, ਬਸ ਐਂ ਪਿਆਰ ਦੇਈ ਚੱਲਿਓ, ਬਹੁਤ ਕੁਝ ਲੈ ਕੇ ਆਵਾਂਗੇ।
ਤੁਹਾਡੇ ਪਿਆਰ ਦੇ ਸਦਕਾ ਸਾਡੇ ਢਿੱਡ ਐ ਵੱਧ ਰਹੇ ਨੇ,
ਸਾਰਾ ਕੁਝ ਹੀ ਵਧੀ ਜਾਂਦਾ, ਸਾਰਾ ਕੁਝ ਹੀ ਵਧੀ ਜਾਂਦਾ।
ਖੁਸ਼ੀ ਨਾਲ ਢਿੱਡ ਭਰੇ ਪਏ ਨੇ।
ਸਾਡੇ ਢਿੱਡ ਵੱਧ ਰਹੇ ਨੇ ਤੁਹਾਡੇ ਪਿਆਰ ਨਾਲ।
ਇੰਨਾ ਸ਼ੁਕਰ ਖੁਸ਼ੀ ਨਾਲ ਢਿੱਡ ਭਰਿਆ, ਕੋਈ ਗੱਲ ਨਹੀਂ।
ਬਾਕੀ ਐ ਸੀ ਜਦੋਂ ਸਾਡੀ ਵੀਡੀਓ ਚੱਲਦੇ ਸੀ ਬਿਮਾਰ ਹੋ ਗਏ ਸੀ।
ਕਿੰਨਾ ਕਾਲਾ ਰੰਗ ਆਉਂਦਾ ਏ।
ਇਹ ਕਾਲਾ ਨਹੀਂ, ਇਹ ਆਟੋ ਆਪ ਹੀ ਕਰ ਦੂਗਾ ਸੈੱਟ ਇਹ ਫੋਨ।
ਜਦੋਂ ਅਸੀਂ ਬਿਮਾਰ, ਸਾਡੀ ਵੀਡੀਓ ਚੱਲਣੋਂ ਹਟ ਗਈ, ਅਸੀਂ ਬਿਮਾਰ ਹੋ ਗਏ, ਸੁੱਕ ਗਏ ਸੀ। ਹੁਣ ਸਾਡੀ
ਹਾਂ,
ਖੁਸ਼ ਹੋ ਗਏ ਸਾਡੀਆਂ
ਵੀਡੀਓ ਚੱਲਣ ਲੱਗਣ ਅਸੀਂ ਮੋਟੇ ਹੋ ਗਏ।
ਹੁਣ ਆਹ ਦੇਖ ਸਕਦੇ ਹੋ, ਥੋੜਾ ਢਿੱਡ ਹੁਣ ਜ਼ਿਆਦਾ ਹੀ ਵੱਧ ਗਿਆ।
ਹੁਣ ਅਸੀਂ ਕੋਈ ਚੱਕਰ ਹੀ ਨਹੀਂ ਹੈਗਾ। ਜਿਉਂ ਜਿਉਂ ਵੀਡੀਓ ਵਿਊ ਵਧੀ ਜਾਣਗੇ, ਵਧੀ ਜਾਣਗੇ,
ਹੁਣ ਅਸੀਂ ਇਹ ਗਾਣੇ ਲਾਉਂਦੇ ਹੁੰਦੇ ਆ, 10 ਕਿਲੋਮੀਟਰ ਸੋਹਣਾ ਤੁਹਾਡਾ ਪੀਰ ਆ ਗਿਆ।
ਕੋਈ ਚੱਕਰ ਨਹੀਂ। ਤੁਸੀਂ ਸਪੋਰਟ ਰੱਖੋ ਕਰਕੇ ਸਬਸਕ੍ਰਾਈਬ ਕਰ ਲਓ ਚੈਨਲ।
ਕੁੜੇ ਮਨਪ੍ਰੀਤ, ਆ ਤੇਰੀ ਮਾਸੀ ਆਈ ਆ, ਚਾਹ ਦੀ ਘੁੱਟ ਬਣਾ।
ਜਦੋਂ ਵੀਡੀਓ ਚ ਆਵਾਜ਼ ਬਦਲ ਗਈ, ਬੋਲਦੀ ਹੈ।
ਜਾ ਕੁੜੀ, ਤੈਨੂੰ ਚਾਹ ਨੂੰ ਪਿਆ। ਜਾ ਓਏ, ਪਾਣੀ ਫੜਾਉਣਾ ਇਹਨਾਂ ਨੇ।
ਕਰ ਦੋ।
ਚਾਚਾ ਆਪਣਾ ਉਹ ਰੌਕੀ ਦਾ ਦਿਖਾਈ ਨਹੀਂ ਮਿਲੀ ਚਾਚਾ।
ਗੋਲ ਸੇ।
ਰੌਕੀ, ਰੌਕੀ, ਰੌਕੀ ਕਿੱਧਰ ਗਿਆ ਆਪਣਾ? ਰੌਕੀ ਖੋ ਗਿਆ।
ਸਾਰੇ ਬੰਦੇ ਦੇਖ ਰਹੇ ਹੋ, ਆਪੋ ਆਪਣੇ ਲਾਹੇ ਲੈ ਰਹੇ ਨੇਗੇ। ਇਹ ਉੱਥੇ
ਉਹ ਆ ਮਿਲ ਗਿਆ ਯਾਰਾਂ ਦਾ ਯਾਰ, ਰੋਟੀ ਖਾ ਰਿਹਾ। ਡਾਈਟ ਖਵਾਈ ਜਾ ਰਹੀ ਹੈ ਜੀ। ਆਉਣ ਵਾਲੇ ਟਾਈਮ 'ਚ ਇਹਨੇ ਬਹੁਤ ਕੰਪੀਟੀਸ਼ਨ ਜਿੱਤਣੇ ਨੇ।
ਬਹੁਤ ਮੰਜ਼ਿਲਾਂ ਅਚੀਵ ਕਰਨੀਆਂ ਨੇ।
ਗੋਲਡਨ ਰਿਟਰੀਵਰ ਤੋਂ ਵੀ ਉੱਤੋਂ ਦੀ ਕੁਆਲਿਟੀ ਹੈ। ਦੇਖ ਸਕਦੇ ਹੋ, ਡਾਈਟ ਪੂਰੀ ਮਿਲ ਰਹੀ ਹੈ ਇਹਨੂੰ। ਹਜੇ ਇਹਨੂੰ ਇਹ ਤੋਂ ਬਾਅਦ ਦੁੱਧ ਦਾ ਹੁਣ ਫੇਰ ਬੱਠਲ ਭਰਿਆ ਜੂ।
ਤੜਕੇ ਨੂੰ ਲੱਸੀ ਦੀ ਬਾਲਟੀ ਚ
ਹਜੇ ਉਮਰ ਛੋਟੀ ਇਹਦੀ, ਹਾਈਟ ਬਹੁਤ ਕਰ ਗਿਆ। ਹਜੇ ਸਾਲ ਦਾ ਹੋਇਆ ਨਹੀਂ ਇਹ, ਕੁਛ ਕੁ ਮਹੀਨਿਆਂ ਦੀ ਹੈ। ਇਹਨੇ ਆਉਣ ਵਾਲੇ ਟਾਈਮ 'ਚ ਕੰਪੀਟੀਸ਼ਨ ਬਹੁਤ ਜਿੱਤਣੇ ਨੇ ਮੇਰੇ ਵੀਰੋ। ਇੱਧਰ ਆਪਣੇ ਡਿਸਕਸ ਚੱਲ ਰਿਹਾ ਜੀ, ਸਮਝਾਇਆ ਜਾ ਰਿਹਾ।
ਜਿਹੜਾ ਟਾਈਮ ਨਿਕਲ ਜੇ ਕੱਢੀ ਜਾਂਦੇ ਆ। ਹਾਂ, ਤੇਰੀ ਵੀ ਗੱਲ ਟਾਈਮ ਸਿਰ ਪਹੁੰਚ ਗਏ ਸੀ ਹੈਂ?
ਅੱਛਾ, ਇਹ ਆਊਗਾ ਆਊਗਾ।
ਤੇ ਉਹ ਕਹੂਗਾ ਹਾਂ ਪੁੱਤ ਪਹੁੰਚਦਾ ਗਿਆ ਸੀ, ਪਰ ਜਦੋਂ ਦਾ ਤੂੰ ਮੈਨੂੰ ਲੈ ਕੇ ਆਇਆ ਮੈਨੂੰ ਤੂੰ ਪਰੇਸ਼ਾਨ ਜਿਹਾ ਲੱਗ ਰਿਹਾ,
ਹੂੰ
ਉੱਥੇ ਰੀਲ ਬਣਦੀ ਹੈ ਜੀ।
ਕੀ ਗੱਲ ਹੋਈ ਹੈ? ਸਭ ਠੀਕ ਠਾਕ ਤਾਂ ਹੈ ਜਾਂ ਤੇਰੀ ਬੇਬੇ ਨੇ ਫਿਰ ਤੋਂ ਕਲੇਸ਼ ਪਾ ਲਿਆ?
ਹੂੰ
ਤੂੰ ਦੱਸ ਦੇ ਐਂ ਕਰਕੇ ਆਹ ਗੱਲ ਹੋ ਗਈ ਯਾਰ ਰਾਤ ਹੈ।
ਫਿਰ ਇਹਦਾ ਕੱਪੜੇ ਚੇਂਜ ਕਰਨੇ ਪੈਣਗੇ। ਆ ਪੱਟੀ ਵੀ ਲਾ ਦਾਂ?
ਪੱਟੀ ਲਾ ਦੇ ਇੱਕ ਉਹ ਉੱਥੇ ਗੁਰਦੁਆਰੇ ਜਾ ਕੇ ਆਉਂਦਾ।
ਪੱਟੀ ਲਾ ਦਾਂ, ਹੁਣ ਤਾਂ ਮੈਂ ਠੀਕ ਹੋ ਗਿਆ। ਸਹੀ ਹੈ।
ਜਾ ਬਈ ਬਦਲ ਫਿਰ।
ਕਦੇ ਵੱਡੀ ਸੀ ਗਰੀਬੀ, ਹੁਣ ਨਿੱਕੇ ਸਾਰੇ ਸਾਰੇ।
ਲੈ
ਹਾਏ, ਕਿੰਨੀ ਸੋਹਣੀ ਫੋਟੋ ਆਈ ਐ।
ਤੇ ਮੇਰਾ ਤਾਂ ਮੱਥਾ ਫੜਿਆ ਹੋਇਆ, ਆਪਦੀ ਕੋਈ ਸੋਹਣੀ ਦੇਖ ਲਈ ਤੁਸੀਂ ਹੈ।
ਓਏ ਲੈ, ਉਹ ਕੋਈ ਕਹੇ ਚੀਜ਼ ਨਾ ਬਣਾਈਏ ਫੋਟੋ ਵੀ ਕੱਲੀ ਐ, ਹੁਣ ਸਾਰਾ ਵੀ ਕੈਮਰੇ 'ਚ ਥੋੜੀ ਦੇਖਣਾ ਹੈ।
ਲੈ ਬਈ, ਲੈ ਬਈ, ਹੁਣ ਮੈਨੂੰ
ਉਹ ਵੀਡੀਓ ਚਾਲੂ
ਉਹ ਮਤਲਬ ਕੋਈ
ਐ ਦੱਸ,
ਕਿਸੇ ਨੂੰ ਕੁਝ ਨਹੀਂ ਪਤਾ।
ਸੀਨ ਬਣਾਇਆ ਫੋਟੋ ਦਾ।
ਬਾਪੂ ਆਇਆ ਕਿਤੋਂ ਆਇਆ ਹੈ?
ਆਹ ਤਾਂ ਵੀ ਆਇਆ, ਇਹਨੂੰ ਕੁਝ ਨਹੀਂ
ਹਾਂਜੀ।
ਠੀਕ ਹੈ, ਮੈਨੂੰ ਪੁੱਛਣਾ, ਮੈਂ ਮੰਜੇ ਤੇ ਬੈਠਾ।
ਪਤਾ ਲੱਗਦਾ ਉੱਧਰ ਵੀ
ਹਾਂ ਨਾ, ਤੂੰ ਲੈ ਕੇ ਆਇਆ ਇਹਨੂੰ।
ਅੱਛਾ, ਮੋਟਰਸਾਈਕਲ ਤੇ। ਮੈਂ ਕਹੂੰਗਾ ਠੀਕ ਸਫ਼ਰ ਹੋ ਗਿਆ।
ਹਾਂ ਹਾਂ,
ਮੈਂ ਕਿਹਾ ਵਧੀਆ ਹੋਇਆਗਾ ਸਾਰਾ ਠੀਕ ਠਾਕ ਆ।
ਹਾਂ। ਹੂੰ ਤੂੰ ਪੁੱਛੇਗਾ ਵੀ ਤੇਰੀ ਮਾਂ ਨੇ ਤਾਂ ਨਹੀਂ ਕੋਈ ਘਰੇ ਉਹ
ਕਿ ਹਾਂ ਵੀ ਤੇਰੀ ਮਾਂ ਨੇ ਤੇ ਕਲੇਸ਼ ਕਲੂਸ਼ ਤਾਂ ਨਹੀਂ ਪਾਇਆ, ਤੇਰੀ ਮਾਂ ਨੇ?
ਵੀ ਵੀ ਜਦੋਂ ਤੂੰ ਲੈ ਕੇ
ਠੀਕ ਠਾਕ ਆ ਸਾਰਾ?
ਹੂੰ ਹੂੰ
ਮੈਨੂੰ ਪਰੇਸ਼ਾਨ ਜਿਹਾ ਲੱਗ ਰਿਹਾ ਤਾਂ ਮੂੰਹ ਜਿਹੇ ਤੋਂ ਵੀ ਕੀ ਗੱਲ ਹੋ ਗਈ।
ਹਾਂ ਵੀ ਮੂੰਹ ਤੋਂ ਪਰੇਸ਼ਾਨ ਲੱਗ ਰਿਹਾ ਵੀ ਤੇਰੀ ਠੀਕ ਠਾਕ ਆ ਸਾਰਾ, ਤੇਰੀ ਮਾਂ ਨੇ ਕੋਈ ਪੰਗਾ ਤਾਂ ਨਹੀਂ ਛੇੜਤਾ?
ਹਾਂ ਹਾਂ।
ਖੜ।
ਓਕੇ।
ਫਿਰ ਉਦੋਂ ਬਾਅਦ
ਯਾਰ ਤੂੰ ਐਂਡ ਤੇ ਸਾਨੂੰ ਸਮਝਾ ਦੇ ਕੀ ਐਸੇ ਕਾਲਾ ਮਾਲਾ ਤੱਕ।
ਓਏ ਬਸ, ਤੇ ਉਹ ਤਾਂ ਡਾਇਲੋਗ ਨੇ ਯਾਰ, ਫਿਰ ਜਾ ਕੇ ਜੀ ਬੇਬੇ ਨਾਲ ਗੱਲ ਕਰੇਂਗਾ ਤੂੰ।
ਅੱਛਾ ਅੱਛਾ, ਚਲੋ ਉਧਰ ਬਾਹਰ ਹੀ ਕੱਢ ਕੇ ਲੈ ਕੇ ਆਉਣੀ ਨਾ। ਚਲ ਆ ਜਾ,
ਹਾਂ ਹਾਂ, ਉਰੇ ਕੱਢਣੇ ਨੇ ਬਸ, ਐਂਟਰ ਹੋਏਗਾ ਜਦੋਂ।
ਤੇ ਬਾਬਾ ਕਿਹੜੇ ਨਾ ਮੇਰੇ ਘਰ ਵਾਲੇ ਨੇ ਯਾਤਰਾ ਕਿਹੜੀ ਤੋਰਿਆ ਸੀ?
ਆ ਜਾਓ, ਆ ਜਾਓ, ਆ ਜਾਓ।
ਮੈਨੂੰ ਐ ਨਹੀਂ ਸਮਝ ਆਉਂਦੀ, ਕੱਪੜੇ ਨਹੀਂ ਬਦਲੇ ਇਹਦੇ, ਕੁਛ ਨਹੀਂ ਬਦਲਿਆ।
ਕੋਈ ਹੋਰ ਕਰ ਲੋ, ਕੋਈ ਜ਼ਰੂਰੀ ਤਾਂ ਨਹੀਂਗਾ।
ਕਿਹੜੀ ਯਾਤਰਾ ਤੋਰਿਆ ਸੀਗਾ? ਆ ਤੇਰੀ ਭੂਆ ਕੋਲ ਗਿਆ ਸੀ।
ਕੱਪੜੇ ਤਾਂ ਫਿਰ ਵੀ ਚੇਂਜ ਕਰਨੇ ਪੈਣੇ। ਤੂੰ ਨਹੀਂ ਕਰਦੀ ਕੁੜੀ ਚੇਂਜ?
ਭੂਆ ਕੋਲ ਵੀ ਫਿਰ ਕੱਪੜੇ ਬਦਲ ਕੇ ਜਾਊਗਾ।
ਕੁੜੀ ਤੂੰ ਵੀ ਚੇਂਜ ਕਰ ਲੈ, ਸੀਨ ਕਿੰਨੇ ਕਰਤੇ
ਓਏ ਜਿਵੇਂ ਆਪਾਂ ਯਾਰ ਗਾੜੀ ਸਰ ਸਾਹਿਬ ਆ ਜਾਂਦੇ ਕਿਵੇਂ ਯਾਰ।
ਲਓ ਜੀ, ਚੱਲਦਾ ਚੱਲਦਾ ਸ਼ੂਟ,
ਇੱਕੇ ਦੋਵੇਂ ਭੈਣਾਂ ਨੱਚੀਆਂ ਸਹੁਰੇ
ਚਲੋ ਜੀ, ਕਿੱਥੇ ਸ਼ੂਟ ਕਰਨਾ ਹੁਣ ਤਾਂ ਚੱਲੀ ਜਾਂਦਾ।
ਚੱਲਦਾ ਚੱਲਦਾ ਸ਼ੂਟ ਪਹੁੰਚਿਆ ਪੜਾਅ ਤੇ, ਨੈਕਸਟ ਲਾਸਟ ਪੜਾਅ ਨਹੀਂ ਵਾਧਾ ਹੋਇਆ ਜੀ ਸ਼ੂਟ।
ਮੇਰੀ ਜਠਾਣੀ ਆ, ਜਠਾਣੀ ਆ ਮੇਰੇ ਤੇ ਜਠਾਣੀ ਦੀ ਜੋੜੀ ਦਿਖਾ ਦੇ।
ਸ਼ਾਮ ਨੂੰ ਉਹ ਕਰਾਂਗੇ ਬਾਈ ਸਮਾਪਤ। ਲਹੋ ਇਹਦੀ ਉਹ ਸਟੋਰੀ ਦੱਸਣੀ ਇੱਕ ਬਹੁਤ ਪੁਆਇੰਟ ਦੀ ਗੱਲ ਹੈ।
ਹਾਂ ਜੀ, ਇੱਕ ਦੱਸਣੀ ਸੀ, ਉਹ ਵਿੱਚ ਰਹਿ ਗਈ ਸੀ ਗੱਲ, ਦੱਸਾਂਗੇ ਜੀ। ਕਿਹਦੀ ਆਪਣੀ ਗੱਲ ਹੈ ਕਿ ਕਿਵੇਂ
ਬੰਦ ਜੀ ਹੋ ਗਈ।
ਹਾਂ, ਕਿਸੇ ਦੀ ਗੱਲ ਹੈ, ਕੋਈ ਹੋ ਜਾਂਦੀ ਹੈ ਇੰਡਸਟਰੀ ਵੀ, ਬਚ ਕੇ ਚਲੋ ਬਸ, ਮੈਂ ਤਾਂ ਐਂ ਕਹਿਣਾ।
ਕਿਸੇ ਦੀ ਗੱਲ ਹੈ? ਬਚ ਕੇ ਚੱਲੋ ਜੀ, Be safe, Be safe bro.
ਰੈਡੀ? mic ਲੱਗਿਆ ਨਹੀਂ ਤੁਹਾਡੇ? Action
ਮੇਰੇ ਹੀ ਲੱਗਿਆ ਵੀਰੇ।
ਉਹੀ
ਹੈ ਫਿਰ ਲਾਓ।
ਲਓ ਜੀ, ਸ਼ੂਟ ਆਪਣਾ ਕੰਪਲੀਟ ਹੋ ਗਿਆ ਜੀ।
ਜਿਹੜਾ ਤੂੰ ਦੱਸਿਆ ਨੀ।
ਇੱਧਰ ਆਪਣੇ ਵੀਰ ਪਤਲੇ ਵਿਦਆਊਟ ਢਿੱਡ ਦੇਖ ਸਕਦੇ ਜੀ।
ਪਾਲੀ ਬਾਈ ਨਾ ਬਈ ਉਹ ਕਰਿਆ ਕਰੋ ਜਵਾਕ ਦੀ ਕੋਈ ਸਾਰੇ ਦੀ ਗੱਲ ਨਹੀਂ।
ਹੁਣ ਜਾ ਰਹੇ ਨੇ ਜੀ ਸਾਰੇ, ਤੇ ਇਹ ਮੁੰਡੇ ਛੱਡ ਕੇ ਆਉਣਗੇ ਕੁੜੀਆਂ ਨੂੰ। ਆਪਾਂ ਚੱਲਾਂਗੇ ਹੁਣ ਇੱਧਰ ਕਣਕ ਵਾਲੀ ਸਾਈਡ ਚੱਲਾਂਗੇ ਹੁਣ। ਆਪਣੇ ਬਾਈ ਜੀ ਜਗਤਾਰ ਜੀ, ਚੱਲੀਏ ਬਸ।
ਹਾਂਜੀ ਹਾਂਜੀ, ਹਾਂ ਚਲੋ ਚਲੋ,
ਚਲੋ ਜੀ, ਆਥਣ ਹੋ ਗਿਆ, ਟਾਈਮ ਨਾਲ ਨਿਬੜ ਗਿਆ ਆਪਣਾ ਸ਼ੂਟ।
ਬਹੁਤ ਵਧੀਆ, ਪੂਰਾ ਗੁੱਡ।
ਚਲੋ ਕੋਈ ਨਹੀਂ ਜੀ, ਅਗਲੀ ਵਾਰੀ ਆਪਾਂ ਥੋੜਾ ਜਿਹਾ ਸਕ੍ਰਿਪਟ 'ਚ ਥੋੜਾ ਬਰੀਕ ਦੀ ਨਾ ਅੱਖਰ ਸਮਝਣ 'ਚ ਉਹ ਲੱਗ ਜਾਂਦੇ ਥੋੜਾ।
ਹਾਂ ਬਈ ਮੁੰਡਿਆ, ਕੋਈ ਭੁੱਖ ਭੱਖ ਲੱਗੀ ਹੋਵੇ ਤੈਨੂੰ?
ਠੀਕ ਹੈ। ਅੱਜ ਤਾਂ ਬਿਨਾਂ ਭੁੱਖ ਤੋਂ ਚੱਲ, ਉਹ ਬਿਨਾਂ ਖਾਦੇ ਪੀਤੇ ਚੱਲ ਨਾ, ਬਿਨਾਂ ਖਾਦੇ ਪੀਤੇ ਅੱਜ ਸ਼ੂਟ ਕਰਿਆ ਸਾਰੀ ਟੀਮ ਨੇ।
ਲੱਗਦਾ ਤਾਂ ਹੈ ਨਹੀਂ ਵੀ ਭੁੱਖ ਲੱਗੀ ਹੋਊ ਤੈਨੂੰ। ਨਾ ਨਾ, ਤੂੰ ਤਾਂ ਤੇਰਾ ਢਿੱਡ ਫੁੱਲ ਆ ਯਾਰ।
ਆ ਡਿੱਕੀ ਖੁੱਲੀ।
ਡਿੱਗੀ ਨਹੀਂ ਖੋਲਣੀ ਹੋਈ ਤੈਨੂੰ।
ਉਹ ਹੱਥ 'ਚ ਤਾਂ ਦੋਏ ਉਹਨੇ।
ਲਓ ਜੀ। ਉਹਨੂੰ ਪੁੱਛੀ ਬੀਕਾਨੇਰ ਨੂੰ ਕਿੱਥੇ ਆ, ਕੀ ਕਰਨ ਗਿਆ ਉਹ?
ਆਉਂਦਾ ਹੈ। ਉਹ ਟਿਫਨ ਲੈਣ ਗਿਆ ਸੀ ਯਾਰ।
ਉਹ ਬਾਬਾ ਉਹ ਕਹਿੰਦਾ ਮੈਂ ਜਾਣਾ ਹੈ।
ਐਂਡ ਐਂਡ ਨਾ ਕਰੀ।
ਉਹ ਸੁਣਾਵਾਂਗੇ ਆਪਾਂ ਉਹ। ਨਾ, ਆਪਾਂ ਸੁਣਾਵਾਂਗੇ ਇੱਕ ਤੁਹਾਨੂੰ ਸੁਣਾਵਾਂਗੇ ਕਿੱਸਾ ਆਪਣਾ, ਇੰਡਸਟਰੀ 'ਚ ਬਚ ਕੇ ਰਹਿਣਾ ਚਾਹੀਦਾ। ਉਹ ਪਰ ਰਾਤ ਨੂੰ ਤੁਹਾਨੂੰ ਡਿਸਕਸ ਕਰਾਂਗੇ, ਅੱਗੇ ਦੇਖਿਓ ਵੀਡੀਓ 'ਚ। ਓਕੇ ਜੀ, ਬਾਏ ਬਾਏ।